ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ AK boutique ਦੇ ਉੱਤੇ। ਉਮੀਦ ਹੈ ਸਾਰੀਆਂ ਭੈਣਾਂ ਠੀਕ ਹੋਵੋਗੀਆਂ, ਠੀਕ ਹੀ ਹੋਣੀਆਂ ਚਾਹੀਦੀਆਂ। ਵੈਸੇ ਮੌਸਮ ਨੇ ਥੋੜ੍ਹਾ ਜਿਹਾ ਉਹ ਕਰ ਰੱਖਿਆ ਹੈ ਨਾ। ਤੇ ਇੱਕ ਆਪਣਾ ਜੀ ਅੱਜ ਆਪਾਂ ਨੇ ਫੇਰ ਸੂਟਾਂ ਦੀ ਵੀਡੀਓ ਪਾਉਣੀ ਹੈ। ਉਸ ਦਿਨ ਆਪਾਂ ਨੇ ਕਾਟਨ ਦੇ ਤੇ ਬਰਬਰੀ ਕਾਟਨ ਦੇ ਦਿਖਾਏ ਸੀਗੇ। ਕਾਟਨ ਦੇ ਜਿਹੜੇ ਮੈਂ ਤੁਹਾਨੂੰ ਕਦੀ ਬਹੁਤ ਪਸੰਦ ਕੀਤੇ ਨੇ ਹਨਾ, ਲੱਗ ਗਏ, ਉਹ ਆਪਾਂ ਹੋਰ ਵੀ ਮੰਗਾ ਲਏ ਸੀ ਦੋ ਕਲਰ, ਇੱਕ ਸੈੱਟ ਹੋਰ ਮੰਗਵਾਇਆ ਹੋਇਆ ਕਿਉਂਕਿ ਉਹਨਾਂ ਨੂੰ ਪਸੰਦ ਹੀ ਬਹੁਤ ਜ਼ਿਆਦਾ ਕਰਦੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਉਹੀ ਦਿਖਾਉਂਦੇ ਆ ਜੀ। ਲਓ ਜੀ, ਆਹ ਕਲਰ ਦੁਬਾਰਾ ਆ ਗਏ ਆਪਣੇ ਕੋਲ। ਬਹੁਤ ਭੈਣਾਂ ਦੇ ਆਏ ਸੀਗੇ ਮੇਰੇ ਕੋਲ ਕਮੈਂਟ ਵੀ ਸਾਨੂੰ ਇਹੀ ਕਲਰ ਚਾਹੀਦਾ। ਇਹ ਕਲਰ ਮਿਲ ਗਿਆ ਇੱਕ ਆਪਾਂ ਨੂੰ ਹੋਰ ਦੁਬਾਰਾ ਰਿਪੀਟ ਦੇ ਵਿੱਚ। ਤੇ ਜਿਨ੍ਹਾਂ ਭੈਣਾਂ ਨੂੰ ਇੱਕ ਸੈੱਟ ਹੋਰ ਮੰਗਵਾਇਆ ਹੋਇਆ ਜੀ ਇਹਨਾਂ ਨਾਲ ਦਾ, ਉਹ 'ਚ ਦੇਖੋ ਕਿਹੜੇ ਕਿਹੜੇ ਕਲਰ ਆਉਂਦੇ ਨੇ। ਇੱਕ ਤਾਂ ਸੇਮ ਕਲਰ ਇਹੀ ਕਿਹਾ ਉਹਨਾਂ ਨੂੰ, ਤੇ ਇੱਕ ਇਹਦੇ 'ਚ ਆਹ ਕਲਰ ਮਿਲ ਗਿਆ ਜੀ। ਇਹ ਕਲਰ ਵੀ ਬਹੁਤ ਸੋਹਣਾ, ਉਹ ਆਪਦੀ ਜਗ੍ਹਾ ਸੋਹਣਾ, ਇਹ ਆਪਦੀ ਜਗ੍ਹਾ ਸੋਹਣਾ ਹੈਗਾ। ਇਹ ਵਾਲਾ ਕਲਰ ਹੈ ਜੀ, ਹੋਰ ਖੋਲ੍ਹ ਕੇ ਦਿਖਾ ਦਾਂਗੇ ਚੰਗੀ ਤਰ੍ਹਾਂ। ਇਹ 'ਚ ਇਹ ਡਿਜ਼ਾਈਨ ਹੈ, ਡਿਜ਼ਾਈਨਿੰਗ ਹੈ। ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਉਹਦੀ ਤਰ੍ਹਾਂ ਹੀ। ਇਹ 'ਚ ਥੋੜ੍ਹਾ ਜਿਹਾ ਵੀ ਲਾਈਟ ਜਿਹਾ ਸ਼ੇਡ ਆ ਗਿਆ, ਉਹ 'ਚ ਥੋੜ੍ਹਾ ਜਿਹਾ ਡਾਰਕ ਜਿਹਾ ਸ਼ੇਡ ਹੈ। ਤੇ ਇਹ ਆਪਾਂ ਇੱਕ ਸੈੱਟ ਹੋਰ ਮੰਗਵਾਇਆ ਹੋਇਆ ਕਿਉਂਕਿ ਇਹਦੀ ਡਿਮਾਂਡ ਬਹੁਤ ਹੋ ਰਹੀ ਹੈ, ਮੇਰੇ ਤੋਂ ਬਹੁਤ ਭੈਣਾਂ ਨੇ ਖਰੀਦ ਲਏ। ਦੇਖੋ ਨਾ, ਮੈਨੂੰ ਜੇ ਰਹੂਗਾ ਇੱਕ ਅੱਧਾ, ਨਹੀਂ ਚਲੋ ਅਗਲੀ ਸੀਜ਼ਨ 'ਚ ਸਹੀ ਫਿਰ ਨਾ। ਇਹਦਾ ਵੀ ਦੇਖੋ ਬਹੁਤ ਕੱਪੜਾ ਬਹੁਤ ਸੋਹਣਾ, ਕੂਲਾ ਕੂਲਾ ਜਿਹਾ ਕੱਪੜਾ, ਤੁਹਾਨੂੰ ਆਪ ਨੂੰ ਦੇਖਣ ਨੂੰ ਵੀ ਪਤਾ ਲੱਗ ਰਿਹਾ ਹੈ ਨਾ। ਤੇ ਕੋਈ ਸਖਤ ਕੱਪੜਾ ਨਹੀਂ ਹੈਗਾ, ਤਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਕਿੰਨਾ ਕੂਲਾ ਕੱਪੜਾ, ਕੈਰੀ ਤੈਅ ਕਰਕੇ ਦਿਖਾਉਂਦੇ ਹਾਂ ਜੀ। ਲਓ, ਬਹੁਤ ਹੀ ਸੌਫਟ ਕੱਪੜਾ ਹੈ ਜੀ, ਕੋਈ ਇਸ ਦੇ ਰਿੰਕਲ ਨਹੀਂ ਪੈਂਦੇ ਹੈਗੇ। ਦੇਖੋ ਤੁਹਾਡੇ ਸਾਹਮਣੇ ਇਕੱਠਾ ਕੀਤਾ ਸੀ, ਕੋਈ ਰਿੰਕਲ ਨਹੀਂ ਪੈਂਦੇ, ਬਹੁਤ ਸੋਹਣਾ ਕੱਪੜਾ ਹੈ ਵੀ ਨਾ। ਇਹਦਾ ਦੂਸਰਾ ਕਲਰ ਆ ਗਿਆ। ਇੱਕ ਸੈੱਟ ਹੋਰ ਮੰਗਵਾਇਆ ਹੋਇਆ, ਉਹ ਦੇਖੋ ਕਦੋਂ ਆਊਗਾ। ਇੱਕ ਸੂਟ ਆ ਰਹਿ ਜਾਂਦਾ ਰੋਜ਼ ਦਿਖਾਉਣ ਵਾਲਾ ਮੇਰੇ ਕੋਲ। ਇਹ ਸੂਟ ਆਪਣੇ ਕੋਲ ਹੈਗਾ, ਇਹ ਫੁਲਕਾਰੀ ਦੇ ਵਰਕ ਵਾਲਾ ਸੂਟ ਹੈ, ਕਾਟਨ ਦਾ ਸੂਟ ਹੈ ਜੀ ਇਹ। ਕੋਲ ਤੋਂ ਦੇਖ ਸਕਦੇ ਹੋ ਤੁਸੀਂ ਵਰਕ ਇਹਦਾ। ਇਹਦੇ ਨਾਲ ਕਾਟਨ ਦੀ ਸਲਵਾਰ ਹੈ ਜੀ, ਮਹਿਰੂਨ ਜਿਹੇ ਕਲਰ 'ਚ ਇਹਦੀ ਸਲਵਾਰ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹਦੇ ਇਸ ਤਰ੍ਹਾਂ ਲੱਗਿਆ ਹੋਇਆ ਜੀ, ਫੋਰ ਸਾਈਡ ਇਸੇ ਤਰ੍ਹਾਂ ਵੀ ਫੁਲਕਾਰੀ ਦੇ ਬਾਰਡਰ ਲੱਗਿਆ ਹੋਇਆ ਹੈ ਨਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਜੀ। ਇਹ ਕਾਟਨ ਦਾ ਸੂਟ ਹੈ, ਕਾਟਨ 'ਚ ਆਪਾਂ ਮੈਰਿਜ 'ਤੇ ਵੀ ਕਿਵੇਂ ਮਰਜ਼ੀ ਤਿਆਰ ਕਰਾ ਕੇ ਪਾ ਸਕਦੇ ਹਾਂ। ਇਹ ਇੱਕੋ ਹੀ ਰਹਿ ਗਿਆ ਸੀ ਮੇਰੇ ਕੋਲੇ, ਵੈਸੇ ਤਾਂ ਇਹ ਲੱਗ ਗਈ ਸੀ।
ਜਿਨ੍ਹਾਂ ਭੈਣਾਂ ਨੂੰ ਸੂਟਾਂ ਦੀ ਫਿਰ ਉਹ ਸੇਮ ਡਿਜ਼ਾਈਨ ਨਹੀਂ ਮਿਲਦਾ ਹੁੰਦਾ ਜੀ। ਫਟਾਫਟ ਆਰਡਰ ਕਰ ਦਿਆ ਕਰੋ ਜਿਹੜੇ ਸੂਟ ਤੁਹਾਨੂੰ ਪਸੰਦ ਆਉਂਦੇ ਨੇ। ਇਹ ਆ ਗਏ ਜੀ ਆਪਣੇ, ਉਦੋਂ ਕਾਟਨ ਬਰਬਰੀ ਦੇ ਦਿਖਾਏ ਸੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ। ਇਹ ਆ ਗਏ ਆਪਣੇ ਕੋਲੇ ਬਰਬਰੀ ਦੇ ਸੂਟ ਹੈ ਨਾ, ਪਿਓਰ ਬਰਬਰੀ ਦੇ। ਇਹ ਬਲੈਕ ਚ ਆ ਗਿਆ ਜੀ, ਜੈਡ ਬਲੈਕ ਚ ਇਹ, ਤੇ ਇਹ ਇਹਦੀ ਸਲਵਾਰ ਆ ਗਈ। ਜੇ ਕਹੋ ਤਾਂ ਇਹਦਾ ਹੋਰ ਡਿਜ਼ਾਈਨ ਖੋਲ੍ਹ ਕੇ ਦਿਖਾ ਦਾਂਗੇ ਆਪਾਂ। ਇਹਦਾ ਡਿਜ਼ਾਈਨਿੰਗ ਇਹਦੀ ਇਸ ਤਰ੍ਹਾਂ ਦੀ ਹੈ ਤੇ ਇਹ ਇਹਦੀ ਪਲੇਨ ਸਲਵਾਰ ਹੈ। ਸਲਵਾਰ ਇਹਦੀ ਹੈਗੀ ਮਸਲੀਨ ਦੇ ਵਿੱਚ। ਇਹ ਜਿਹੜੀਆਂ ਮਸਲੀਨ ਦੀਆਂ ਸਲਵਾਰਾਂ ਵਾਲੇ ਸੂਟ ਨੇ ਜੀ, ਤੇ ਉਹਨਾਂ ਦਾ ਪ੍ਰਾਈਜ਼ ਘੱਟ ਹੈ। ਜਿਹੜੇ ਮੋਡਾਲ ਦੀਆਂ ਸਲਵਾਰਾਂ ਵਾਲੇ ਨੇ, ਉਹਨਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਇਹਨਾਂ ਨਾਲੋਂ ਵੱਧ ਹੈਗਾ, ਜ਼ਿਆਦਾ ਤਾਂ ਨਹੀਂ, ਥੋੜ੍ਹਾ ਜਿਹਾ ਵੱਧ ਹੈਗਾ। ਇਹ ਆਪਾਂ ਨੂੰ 1250 ਦਾ ਸੂਟ ਪੈ ਜੂਗਾ ਜੀ। ਇਹ ਵਾਲਾ ਸੂਟ ਵੀ ਮਸਲੀਨ ਦੀ ਸਲਵਾਰ ਦੇ ਨਾਲ ਹੀ ਹੈ ਜੀ। ਇਹਦਾ ਸੇਮ ਕਲਰ ਨਹੀਂ ਆ ਰਿਹਾ ਜੀ। ਇਹ ਆਪਾਂ ਬਿਲਕੁਲ ਘੱਟ ਪ੍ਰਾਈਜ਼ ਹੀ ਲਾਇਆ, ਘੱਟ ਤੋਂ ਘੱਟ ਪ੍ਰਾਈਜ਼ ਹੈ ਜੀ ਇਹਦਾ। ਇਸ ਪ੍ਰਾਈਜ਼ ਦੇ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਇਹਦਾ ਸੇਮ ਕਲਰ ਜਿਹਾ ਨਹੀਂ ਆ ਰਿਹਾ, ਆਹ ਵਾਲਾ ਕਲਰ ਇਹਦਾ ਸੇਮ ਡਾਰਕ ਜਿਹਾ, ਡਾਰਕ ਜਿਹਾ ਕਲਰ ਇਹਦਾ। ਇਹਦੀ ਵੀ ਮਸਲੀਨ ਦੀ ਸਲਵਾਰ ਹੈ ਜੀ। ਇਹਦੇ ਨਾਲ ਦੇ ਹੋਰ ਹੈਗੇ ਆਪਣੇ ਕੋਲੇ। ਜੇ ਸਾਰੇ ਸੂਟ ਦਿਖਾਵਾਂ ਫਿਰ ਹੁਣ ਤੁਹਾਨੂੰ ਪਤਾ ਹੈ ਨਾ, ਟਾਈਮ ਵਾਹਵਾ ਲੱਗ ਜਾਂਦਾ। ਇਹ ਵੀ ਪਿਓਰ ਬਰਬਰੀ ਦਾ ਉਹਨਾਂ ਦੇ ਨਾਲ ਦਾ ਹੀ ਹੈ ਜੀ। ਇਹਦੀ ਸਲਵਾਰ ਹੈ ਜਿਹੜੀ, ਇਹ ਮੋਡਾਲ ਦੀ ਹੈ ਜੀ, ਮੋਡਾਲ ਸਿਲਕ ਦੀ ਹੈ ਇਹਦੇ ਨਾਲ ਸਲਵਾਰ। ਇਹਦਾ ਪ੍ਰਾਈਜ਼ ਉਹਨਾਂ ਨਾਲੋਂ ਵੱਧ ਹੈ ਜੀ। ਇਹਦਾ ਇਹ ਵੀ ਜੈਡ ਬਲੈਕ ਹੈ ਜੀ। ਇਹ ਸ਼ਰਟ ਹੈ। ਜੇ ਤੁਸੀਂ ਬਲੈਕ ਕਰਾਉਣੀ, ਬਲੈਕ ਕਰਾ ਲਿਓ। ਜੇ ਤੁਹਾਨੂੰ ਬਲੈਕ ਨਹੀਂ ਕਹੋਗੇ, ਬਲੈਕ ਤਾਂ ਆਪਣੇ ਕੰਮ ਆ ਜਾਣਾ, ਤਾਂ ਆਪਾਂ ਇਹਦੇ ਨਾਲ ਇਹ ਵਾਲੀ ਵੀ ਸੁਰਮੇ ਰੰਗੀ ਸਲਵਾਰ ਵੀ ਲੈ ਸਕਦੇ ਹਾਂ ਆਪਾਂ ਇਹਦੇ ਨਾਲ। ਸੁਰਮਈ ਜਿਹੀ ਸਲਵਾਰ, ਇਹਦੇ ਨਾਲ ਵੀ ਇਹਦਾ ਕੰਬੀਨੇਸ਼ਨ ਬਹੁਤ ਵਧੀਆ ਬਣਦਾ। ਇਹਦੀ ਜੈਡ ਬਲੈਕ ਹੀ ਜਿਹੜੀ ਹੈਗੀ ਆਪਣੀ, ਇਹ ਸਲਵਾਰ ਮੋਡਾਲ ਸਿਲਕ ਦੀ ਹੈ ਜੀ। ਇਹਦਾ ਪ੍ਰਾਈਸ ਉਹਨਾਂ ਨਾਲੋਂ ਫਰਕ ਹੈ ਜੀ। ਇੱਕ ਆਪਣੇ ਕੋਲੇ ਆਹ ਸੂਟ ਮੰਗਵਾ ਲਏ ਨੇ ਜੀ, ਅੱਜ ਹੀ ਮੰਗਵਾਏ ਨੇ, ਇਹ ਆਏ ਨੇਗੇ ਦੁਬਾਰਾ ਰਿਪੀਟ ਚ ਆਏ ਨੇ ਇਹ। ਪਹਿਲਾਂ ਮੇਰੇ ਸਾਰੇ ਲੱਗ ਗਏ ਸੀਗੇ। ਬਹੁਤ ਸੋਹਣਾ ਡਿਜ਼ਾਈਨ ਹੈ ਇਹਨਾਂ ਦਾ। ਇਹ ਜਾਣੀ ਕਿ ਹੈ ਨਾ, ਸਾਟਨ ਜਾਰਜੱਟ ਕਹਿ ਦਿੰਦੇ ਆ ਇਹਨਾਂ ਨੂੰ। ਇਹਨਾਂ ਦਾ ਪ੍ਰਾਈਸ ਬਹੁਤ ਠੀਕ ਠੀਕ ਜਿਹਾ ਪ੍ਰਾਈਸ ਆ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ। ਬਹੁਤ ਸੋਹਣਾ ਲੱਗ ਰਿਹਾ ਇਹ ਸੂਟ। ਇਸੇ ਸੂਟ ਦੀ ਡਿਮਾਂਡ ਬਹੁਤ ਹੋ ਰਹੀ ਹੈ। ਇਹ ਦੁਬਾਰਾ ਮੰਗਾਏ ਨੇ ਆਪਾਂ ਨੇ, ਦੁਬਾਰਾ ਆ ਗਏ। ਅੱਜ ਕਈ ਸੂਟ ਮੰਗਵਾ ਲਏ, ਹੋਰ ਵੀ ਲੈ ਕੇ ਆਉਣੇ ਨੇ। ਇਹਦੀ ਡਿਮਾਂਡ ਬਹੁਤ ਹੋ ਰਹੀ ਹੈ। ਬਹੁਤ ਹੀ ਸੋਹਣਾ ਸੂਟ ਹੈ ਇਹ। ਇਹ ਵੀ ਅੱਖਾਂ ਬੰਦ ਕਰਕੇ ਲੈਣ ਵਾਲਾ ਕੱਪੜਾ। ਵੈਸੇ ਇਹਦੀ ਲਾਈਨਿੰਗ ਤਾਂ ਲੱਗੂਗੀ ਹੈ ਨਾ ਇਹਦੇ ਨੀਚੇ। ਸੂਟ ਬਹੁਤ ਸੋਹਣਾ, ਰੇਂਜ ਵੀ ਇਹਦੀ ਕੋਈ ਜ਼ਿਆਦਾ ਰੇਂਜ ਨਹੀਂ ਹੈਗੀ, ਬਹੁਤ ਘੱਟ ਰੇਂਜ ਦਾ। ਜਿਹਨੂੰ ਚਾਹੀਦੇ ਨੇ ਮੇਰੀ ਭੈਣਾਂ ਨੂੰ ਨਾ, ਤੁਸੀਂ ਪੁੱਛ ਸਕਦੇ ਹੋ ਆਪਾਂ ਨੂੰ ਨੰਬਰ ਦੇ ਉੱਤੇ, WhatsApp ਦੇ ਉੱਤੇ ਆਪਾਂ ਕਮੈਂਟ ਕਰਕੇ ਪੁੱਛ ਸਕਦੇ ਹਾਂ ਇਹਨਾਂ ਦਾ ਪ੍ਰਾਈਜ਼। ਤੇ ਭੈਣਾਂ ਨੂੰ ਰਿਕੁਐਸਟ ਹੈ ਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜਲਦੀ ਜਲਦੀ ਵੀਡੀਓ ਨੂੰ। ਇਹ ਸੂਟ ਆਪਾਂ ਨੂੰ ਭੈਣ ਬਹੁਤ ਮਿਲ ਗਿਆ, ਹੋਰ ਵੀ ਬਹੁਤ ਪਏ ਨੇ ਇੱਧਰ, ਤੇ ਕਈ ਸੂਟ ਮੰਗਵਾ ਲਏ ਆਪਾਂ ਨੇ, ਹਨਾ। ਤੇ ਇਹ ਹੋਰ ਪਏ ਨੇ, ਇਹ ਸੇਮ ਡਿਜ਼ਾਈਨ ਹੈ। ਸੇਮ ਡਿਜ਼ਾਈਨ 'ਚ ਆਪਾਂ ਨੂੰ ਕਈ ਸੂਟ ਮਿਲ ਗਏ ਨੇਗੇ। ਤੇ ਇੱਕ ਸੂਟ ਇਹ ਹੈਗਾ, ਜੇ ਕਿਸੇ ਭੈਣ ਨੂੰ ਚਾਹੀਦਾ ਨਾ, ਇਹ ਹੈਗਾ ਆਪਣਾ ਹੁਣ ਆਹ ਮੌਸਮ ਦੇ ਵਿੱਚ ਪੈਣ ਵਾਲਾ, ਬਹੁਤ ਹੀ ਸਸਤੇ ਰੇਟ ਦੇ ਵਿੱਚ ਹੈ ਇਹ। ਤੇ ਇਹ ਇੱਕੋ ਹੀ ਰਹਿੰਦਾ ਹੈਗਾ। ਇੱਕ ਸੂਟ ਆਪਣਾ ਇਹ ਵਾਲਾ, ਜਿਹੜਾ ਅੱਜ ਕੱਲ੍ਹ ਆਪਣੇ ਜ਼ਿਆਦਾ ਹੀ ਨਾ ਟ੍ਰੈਂਡ ਦੇ ਵਿੱਚ ਨਹੀਂ ਚੱਲ ਰਿਹਾ, ਸਾਰੀਆਂ ਭੈਣਾਂ ਦਾ ਵੈਸੇ ਦੇਖਿਆ ਹੋਇਆ ਹੀ ਹੋਣਾ, ਪਰ ਉਹਦਾ ਪ੍ਰਾਈਸ ਬਹੁਤ ਜ਼ਿਆਦਾ ਹੈ, ਇਹਦਾ ਪ੍ਰਾਈਸ ਬਹੁਤ ਘੱਟ ਹੈ। ਇਹ ਜਾਰਜੱਟ ਦਾ ਸੂਟ ਹੈ ਜੀ, ਇਹ ਕਲਰ ਹੈ ਜਾਰਜੱਟ। ਇਹ 'ਚ ਆਪਾਂ ਨੂੰ ਹੋਰ ਕਲਰ, ਸੀ ਗ੍ਰੀਨ ਕਲਰ ਵੀ ਮਿਲ ਜੂ। ਇਹ ਜੇ ਮੈਂ ਮੰਗਵਾਏ ਨਹੀਂ, ਮੈਂ ਇੱਕੋ ਹੀ ਸੂਟ ਮੰਗਵਾਇਆ ਹੈਗਾ, ਦੇਖਣ ਲਈ ਮੰਗਵਾਇਆ ਸੀ, ਪਰ ਮੈਨੂੰ ਐ ਸੀਗਾ ਨਾ, ਮੈਂ ਕਿਹਾ ਵੀ ਕੱਪੜੇ ਦਾ ਫਰਕ ਨਾ ਹੋਵੇ, ਜਾਰਜੱਟ ਜਿਹੜਾ ਇੰਨਾ ਫਰਕ ਨਾਲ ਦੇ ਰਹੇ ਨੇ। ਤੇ ਉਹ ਉਹਨਾਂ ਦੇ ਸ਼ਰਟਾਂ ਦੇ ਉੱਪਰ ਲੱਗੀ ਹੋਈ ਹੈਗੀ ਲੈਸ ਤੇ ਦੁਪੱਟਿਆਂ ਤੇ ਲੈਸ ਲੱਗੀ ਹੋਈ ਹੈ। ਇਹਦੀ ਸ਼ਰਟ ਦੇ ਉੱਤੇ ਹੁਣ ਤੁਹਾਨੂੰ ਦਿਸ ਹੀ ਰਿਹਾ ਹੋਣਾ ਨਾ, ਆਰੀ ਵਰਕ ਕੀਤਾ ਸਾਰੀ ਸ਼ਰਟ ਦੇ ਉੱਤੇ ਨਾ, ਆਰੀ ਵਰਕ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਇਹਦੀ। ਚੀਜ਼ ਸੇਮ ਹੈ ਜੀ, ਜਾਰਜੱਟ ਕੋਈ ਇਹ ਐ ਨਹੀਂ ਹੈਗੀ ਵੀ ਘਟੀਆ ਜਾਰਜੱਟ ਹੈ, ਵਧੀਆ ਜਾਰਜੱਟ ਹੈਗੀ। ਤੇ ਇਹਦੇ ਦੇਖੋ ਜੀ, ਇਹ ਇਹਦਾ ਦੁਪੱਟਾ ਹੈ, ਇਹਦੇ ਫੋਰ ਸਾਈਡ ਇਸ ਤਰ੍ਹਾਂ ਬਾਰਡਰ ਹੈ, ਫੋਰ ਸਾਈਡ ਆਹ ਬਾਰਡਰ ਆਊਗਾ। ਤੁਸੀਂ ਇਹ ਸੂਟ ਪਹਿਲਾਂ ਮੈਂ ਇਹਦੀ ਵੀਡੀਓ ਪਾਉਣੀ ਭੁੱਲ ਗਈ, ਨਾਲ ਅਟੈਚ ਕਰ ਦੂੰ, ਠੀਕ ਹੈ। ਤੇ ਦੇਖੋ, ਇਹਦੇ ਫੋਰ ਸਾਈਡ ਇਸ ਤਰ੍ਹਾਂ ਬਾਰਡਰ ਹੈ ਜੀ। ਇਹ ਦੁਪੱਟਾ ਆ ਗਿਆ ਤੇ ਇਹ ਇਹਦੀ ਸਲਵਾਰ ਦੇ ਉੱਪਰ ਹੈ ਜੀ। ਇਹ ਪੌਂਚਿਆਂ ਤੇ ਆਊਗਾ ਆਪਣੇ ਬਾਰਡਰ। ਭੈਣਾਂ ਨੇ ਦੇਖੇ ਹੋਏ ਨੇ ਸੂਟ, ਇਹ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਹੇ ਨੇ। ਇਹਨਾਂ ਦਾ ਪ੍ਰਾਈਸ ਉਹਨਾਂ ਤੋਂ ਜਿਹੜੇ ਆਪਣੀ ਦੁਕਾਨਾਂ ਵਾਲੇ ਦੱਸ ਰਹੇ ਨੇ ਨਾ, ਉਹਨਾਂ ਤੋਂ ਇਹਦਾ ਪ੍ਰਾਈਸ ਅੱਧੇ ਵਾਂਗੂ ਇਹਦਾ ਪ੍ਰਾਈਸ ਸੂਟ ਦਾ। ਚਲੋ ਥੋੜ੍ਹਾ ਬਹੁਤਾ ਅੱਧੇ ਤੋਂ ਵੱਧ ਹੋਣਾ ਵੈਸੇ, ਬਹੁਤ ਉਹ ਤੋਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਨੇ ਜੀ ਇਹ। ਜਿਹਨੂੰ ਚਾਹੀਦਾ ਨਾ, ਮੈਂ ਮੰਗਵਾ ਰਹੀ ਹਾਂ ਹੋਰ, ਇਹ ਕਲਰ ਮੰਗਾ ਰਹੀ ਹਾਂ ਇਹ 'ਚ, ਤੇ ਮੇਰੇ ਤੋਂ ਹਜੇ ਜਾਇਆ ਨਹੀਂ ਗਿਆ ਲੈਣ ਇਹ।
ਇਹ ਇਹਦੀ ਸਲਵਾਰ ਦੇ ਉੱਤੇ ਆਊਗਾ ਜੀ, ਗੋਡਿਆਂ ਦੇ ਉੱਤੇ ਬਾਰਡਰ ਇੱਥੇ ਇਸ ਜਗ੍ਹਾ ਤੇ ਆ ਜਾਊਗਾ, ਐਵੇਂ ਆ ਜਾਊਗਾ ਜੀ, ਗੋਡਿਆਂ ਤੱਕ ਆ ਜਾਊਗਾ ਇਹ ਬਾਰਡਰ। ਇਹ ਵੀ ਬਹੁਤ ਸੋਹਣਾ ਸੂਟ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਅੱਜ ਵਾਲੀ ਪਸੰਦ ਆਈ ਹੋਊ। ਪਲੀਜ਼ ਜਲਦੀ ਤੋਂ ਜਲਦੀ ਆਰਡਰ ਕਰੋ। ਫਿਰ ਭੈਣੋ, ਜਦੋਂ ਨਾ ਨਾਲ ਦਾ ਡਿਜ਼ਾਈਨ ਨਹੀਂ ਮਿਲਦਾ ਹੁੰਦਾ ਆਪਾਂ ਨੂੰ, ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ। ਮੇਰੇ ਚੈਨਲ ਨੂੰ ਪਲੀਜ਼ ਜਿਹੜੀਆਂ ਭੈਣਾਂ ਨਵੀਆਂ ਨੇ, ਸਬਸਕ੍ਰਾਈਬ ਜ਼ਰੂਰ ਕਰੋ। ਭੈਣ, ਇਹ ਨਾ ਸਮਝਿਆ ਕਰੋ ਵੀ ਸੂਟ ਹੈ ਨਾ ਦਾ ਰੇਟ ਘੱਟ ਹੈਗਾ, ਵੀ ਕੱਪੜਾ ਨਹੀਂ ਵਧੀਆ ਹੋਣਾ। ਇਹ ਮੇਰੀ ਗਰੰਟੀ ਹੈ, ਕੱਪੜਾ ਮਾੜਾ ਅਸੀਂ ਦੇਣਾ ਨਹੀਂ ਹੈਗਾ, ਕੱਪੜਾ ਪੂਰਾ ਵਧੀਆ ਦੇਵਾਂਗੇ, ਗਰੰਟੀ ਨਾਲ ਦੇਵਾਂਗੇ। ਕੱਪੜੇ ਦੀ ਕੋਈ ਉਲਾਂਭਾ ਨਹੀਂ ਆਊਗਾ ਤੁਹਾਨੂੰ। Thank you ਜੀ।